ਭਗਵਾਨ ਸਿੰਘ ਸਿੱਧੂ ਉਰਫ bhana sidhu, ਇਸ ਨਾਮ ਦਾ ਕੋਈ ਵੀ ਅਣਜਾਣ ਨਹੀਂ ਹੈਗਾ। ਤੁਸੀਂ ਸਾਰੇ ਹੀ ਜਾਣਦੇ ਹੋ ਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਜਿਵੇਂ ਅੱਜ ਲੋਕ ਇਕੱਠੇ ਹੋਏ ਹੈ, ਉਹਦੇ ਹੱਕ ਦੇ ਵਿੱਚ ਪੂਰਾ ਪੰਜਾਬ ਚੜ੍ਹ ਕੇ ਆ ਗਿਆ। ਉਹ ਕੌਣ ਹੈ, ਉਹਨੇ ਇਹੋ ਜਿਹਾ ਕੀ ਕਰਤਾ? ਸਾਡੇ ਚੋਂ ਕਈਆਂ ਨੂੰ ਅਜੇ ਇਹੀ ਨਹੀਂ ਪਤਾ ਵੀ ਇਹ bhana sidhu ਕੌਣ ਹੈ। ਸਾਡੇ ਚੋਂ ਬਹੁਤਿਆਂ ਨੂੰ ਇਹੀ ਨਹੀਂ ਪਤਾ ਵੀ bhana sidhu ਕਰ ਕੀ ਰਿਹਾ ਹੈ, ਉਹਨੂੰ ਕਿਉਂ ਫੜਿਆ ਹੈ, ਇਹ ਮਸਲਾ ਕੀ ਹੈ। ਇਸੇ ਕਨਫਿਊਜ਼ਨ ਨੂੰ ਦੂਰ ਕਰਨ ਵਾਸਤੇ, ਇਸੇ ਚੀਜ਼ ਨੂੰ ਆਪਾਂ ਸਹੀ ਕਰਨ ਵਾਸਤੇ ਅੱਜ ਇੱਕ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਬਰਨਾਲੇ ਵਾਲਿਆਂ ਨੂੰ ਤੇ ਸਾਰਿਆਂ ਨੂੰ ਪਤਾ ਹੈ ਉਥੋਂ ਦਾ ਹੈਗਾ ਬਾਈ, ਪਰ ਅੱਜ ਜਿਵੇਂ ਸਾਡਾ ਬਾਰਡਰ ਏਰੀਆ ਹੈ ਸ਼ੰਭੂ ਦਾ, ਜਾਂ ਪੰਜਾਬ ਦੇ ਹੋਰ ਏਰੀਏ ਜਿਹੜੇ ਬਰਨਾਲੇ ਤੋਂ ਦੂਰ ਵਾਲੇ ਹੈ, ਅੰਮ੍ਰਿਤਸਰ ਏਰੀਆ ਹੋ ਗਿਆ ਜਾਂ ਹਨਾ ਇੱਧਰ ਫਰੀਦਕੋਟ ਦਾ, ਲੁਧਿਆਣੇ ਦਾ, ਇਹਨਾਂ ਨੂੰ ਘੱਟ ਪਤਾ ਹੈ। ਸੋ ਇਸੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਮਿੰਟਾਂ ਦੇ ਵਿੱਚ ਹੀ ਸਾਰੀਆਂ ਗੱਲਾਂ ਕਲੀਅਰ ਕਰ ਦੂੰਗਾ, ਵੀਡੀਓ ਸਿਰੇ ਤੱਕ ਜ਼ਰੂਰ ਦੇਖਿਓ। ਸੋ ਭਾਨੇ ਸਿੱਧੂ ਦੀ ਕਹਾਣੀ ਸ਼ੁਰੂ ਹੁੰਦੀ ਹੈ ਬਰਨਾਲੇ ਜ਼ਿਲ੍ਹੇ ਦੇ ਇੱਕ ਪਿੰਡ ਕੋਟਦੁੰਨਾ ਤੋਂ, ਜਿੱਥੇ 2 ਜੁਲਾਈ ਸਨ 1990 ਨੂੰ ਬਾਈ ਭਾਨੇ ਸਿੱਧੂ ਦਾ ਜਨਮ ਹੋਇਆ। ਉਸ ਬੱਚੇ ਦਾ ਨਾਮ ਰੱਖਿਆ ਜਾਂਦਾ ਹੈ ਭਗਵਾਨ ਸਿੰਘ ਸਿੱਧੂ। ਇੱਕ ਆਮ ਪਰਿਵਾਰ ਹੈ, ਜ਼ਿਮੀਂਦਾਰ ਪਰਿਵਾਰ ਹੈ, ਉਹਦੇ ਵਿੱਚ ਜਨਮ ਹੁੰਦਾ ਹੈ। ਤੇ ਬਾਈ ਦਾ ਦੋ ਵੱਡੀਆਂ ਭੈਣਾਂ ਹੈ ਤੇ ਇੱਕ ਛੋਟਾ ਭਰਾ ਹੈ, ਕੁੱਲ ਚਾਰ ਭੈਣ ਭਰਾ ਨੇ। ਪਿਤਾ ਜੀ ਇਹਨਾਂ ਦੇ ਜਿਹੜੇ ਸੀ ਬਿੱਕਰ ਸਿੰਘ, ਸਰਦਾਰ ਬਿੱਕਰ ਸਿੰਘ, ਉਹ ਹੈਂਡੀਕੈਪਡ ਸੀ, ਬਹੁਤਾ ਕੰਮਕਾਰ ਨਹੀਂ ਸੀ ਕਰ ਸਕਦੇ, ਤੇ ਮਾਤਾ ਜੀ ਨੂੰ ਵੀ ਕੈਂਸਰ ਦੀ ਬਿਮਾਰੀ ਸੀ। ਉਹ ਭੈਣਾਂ ਦੇ ਵਿਆਹ ਦੀ ਜ਼ਿੰਮੇਵਾਰੀ ਤੇ ਹੋਰ ਸਾਰੀ ਕਬੀਲਦਾਰੀ ਭਾਨੇ ਸਿੱਧੂ ਦੇ ਸਿਰ ਆ ਜਾਂਦੀ ਹੈ। ਪਰ ਭਾਨੇ ਸਿੱਧੂ ਨੇ ਬੜੇ ਸਿਰੜ ਦੇ ਨਾਲ ਆਪਣੀ ਜ਼ਮੀਨ ਵਾਹ ਕੇ ਆਪਣਾ ਸਾਰਾ ਜੋ ਕਬੀਲਦਾਰੀ ਨੂੰ ਨਿਭਾਇਆ। ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਭਾਨੇ ਸਿੱਧੂ ਨੇ ਆਪਣੀ ਜਿਹੜੀ ਮੁੱਢਲੀ ਐਜੂਕੇਸ਼ਨ ਹੈ ਉਹ ਪਿੰਡ ਦੇ ਸਰਕਾਰੀ ਸਕੂਲ ਤੋਂ ਪਲੱਸ 2 ਤੱਕ ਪੜ੍ਹਿਆ। ਹੁਣ ਗੱਲ ਕਰਦੇ ਹਾਂ ਵੀ ਭਾਨੇ ਦਾ ਚਿਹਰਾ ਲੋਕਾਂ ਦੇ ਵਿੱਚ ਮਸ਼ਹੂਰ ਕਿਵੇਂ ਹੋਇਆ। ਅਸਲ 'ਚ 10 ਸਾਲਾਂ ਦੀ ਉਮਰ ਤੋਂ ਹੀ bhana sidhu ਜਿਹੜਾ ਹੈ ਨਾ, ਉਹ ਕਿਸਾਨੀ ਦੇ ਹੱਕ ਵਿੱਚ ਬੋਲਣ ਲੱਗ ਪਿਆ ਸੀ, ਕਿਉਂਕਿ ਇਹਦੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਚੇਅਰਮੈਨ, ਉਹ ਉਸ ਵੇਲੇ ਦੇ ਕਿਸਾਨ ਯੂਨੀਅਨ ਦੇ ਪ੍ਰਧਾਨ ਸਨ। ਸੋ ਉੱਥੋਂ ਚਿਣਗ ਲੱਗੀ ਸੀ ਇਹਨੂੰ ਵੀ ਕਿਵੇਂ ਸਾਡੇ ਹੱਕ ਨੇ, ਕਿਵੇਂ ਸਰਕਾਰ ਸਾਡੇ ਹੱਕ ਮਾਰਦੀ ਹੈ, ਕਿੱਥੇ ਜ਼ਿਮੀਂਦਾਰਾਂ ਨਾਲ ਧੱਕਾ ਹੋ ਰਿਹਾ ਹੈ, ਕਿੱਥੇ ਸਾਨੂੰ MSP ਨਹੀਂ ਮਿਲਦੀ। ਉਹ ਸਾਰਾ ਸੰਘਰਸ਼ ਛੋਟੀ ਉਮਰ ਤੋਂ ਦੇਖਿਆ ਸੀ। ਸੋ ਜੇ ਆਪਾਂ ਇਹ ਕਹੀਏ ਵੀ ਜਿਹੜਾ ਆਪਣਾ ਦਿੱਲੀ ਵਾਲਾ ਮੋਰਚਾ ਸੀ, ਉਹਦੇ ਵਿੱਚ ਵੀ ਸਭ ਤੋਂ ਪਹਿਲਾਂ ਇੰਟਰਨੈਟ ਤੇ ਵੀਡੀਓ ਪਾਉਣ ਵਾਲਾ, ਸਭ ਤੋਂ ਪਹਿਲਾਂ ਇੰਟਰਨੈਟ ਤੇ ਬੋਲਣ ਵਾਲਾ bhana sidhu ਸੀ। ਹੁਣ ਮੁੱਦੇ ਦੀ ਗੱਲ ਇਹ ਹੈ ਵੀ bhana sidhu ਇਸ ਫੀਲਡ ਦੇ ਵਿੱਚ ਕਿਵੇਂ ਆਇਆ। ਭਾਨੇ ਦੇ ਪਿੰਡ ਦਾ ਇੱਕ ਮੁੰਡਾ ਹੈ ਹਰਜਿੰਦਰ ਸਿੰਘ, ਜਿਹਦਾ ਚੈਨਲ ਹੈ ਪ੍ਰੋਡਿਊਸਰ DXX। ਉਹਦੇ ਉੱਤੇ bhana sidhu ਤੇ ਹਰਜਿੰਦਰ ਸਿੰਘ ਵੀਡੀਓਜ਼ ਬਣਾਉਂਦੇ ਹੁੰਦੇ ਸੀ। ਉਹ ਵੀਡੀਓ ਚੈਨਲ ਚੱਲਦਾ ਰਿਹਾ ਤੇ ਉਹਦੇ ਵਿੱਚ ਭਾਨੇ ਦੀ ਮਸ਼ਹੂਰੀ ਹੋਈ ਕਾਫੀ। ਕੁਝ ਸਮੇਂ ਬਾਅਦ ਹਰਜਿੰਦਰ ਸਿੰਘ ਤੇ bhana sidhu ਇਹ ਅਲੱਗ-ਅਲੱਗ ਹੋ ਗਏ। ਹਰਜਿੰਦਰ ਸਿੰਘ ਕੋਲ ਪ੍ਰੋਡਿਊਸਰ DXX ਵਾਲਾ ਚੈਨਲ ਚਲਾ ਗਿਆ ਤੇ ਭਾਨੇ ਸਿੱਧੂ ਨੇ ਆਪਣਾ ਇੱਕ ਅਲੱਗ ਚੈਨਲ ਚਾਚਾ ਵਾਓ ਨਾਮ ਤੋਂ ਖੋਲ੍ਹ ਲਿਆ। ਉਹਦੇ ਉੱਤੇ bhana sidhu ਤੇ ਭਾਨਾ ਭਗੌੜਾ ਬੜੇ ਤਰ੍ਹਾਂ ਦੀਆਂ ਵੀਡੀਓਜ਼ ਸੋਸ਼ਲ ਇਸ਼ੂਜ਼ ਦੇ ਉੱਤੇ ਜਾਂ ਕੋਈ ਮਜ਼ਾਕੀਆ ਵੀਡੀਓਜ਼ ਪਾਉਂਦੇ ਹੁੰਦੇ ਆ। ਸੋ ਉੱਥੋਂ ਪੈਸਾ ਕਮਾ ਕੇ ਸੋਸ਼ਲ ਮੀਡੀਆ ਤੋਂ ਭਾਨੇ ਸਿੱਧੂ ਨੇ ਆਪਣੇ ਦੋ ਕਮਰਿਆਂ ਵਾਲੇ ਘਰ ਤੋਂ ਇੱਕ ਵਧੀਆ ਕੋਠੀ ਬਣਾਈ, ਸਕਾਰਪੀਓ ਗੱਡੀ ਲਈ। ਦੌਲਤ ਤੇ ਸ਼ੋਹਰਤ ਜੇ ਆਪਾਂ ਕਹੀਏ ਤੇ ਮਸ਼ਹੂਰੀ ਭਾਨੇ ਸਿੱਧੂ ਨੂੰ ਇਕੱਠਿਆਂ ਹੀ ਸਾਰਾ ਕੁਝ ਸੋਸ਼ਲ ਵੀਡੀਓ ਤੋਂ ਮਿਲਿਆ। ਜੇ ਸਿੱਧੂ ਮੂਸੇਵਾਲੇ ਨਾਲ ਸੰਬੰਧ ਦੀ ਗੱਲ ਕਰੀਏ ਤਾਂ ਸਿੱਧੂ ਮੂਸੇਵਾਲੇ ਨਾਲ ਕਾਫੀ ਯਾਰਾਨਾ ਸੀ ਭਾਨੇ ਸਿੱਧੂ ਦਾ। ਡਾਕਟਰ Song ਸੀ ਜਿਹੜਾ ਸਿੱਧੂ ਮੂਸੇਵਾਲੇ ਦਾ, ਉਸ Song ਦੀ ਵੀਡੀਓ ਦੇ ਵਿੱਚ ਇੱਕ ਥਾਂ ਤੇ bhana sidhu ਨਜ਼ਰ ਆਉਂਦਾ ਹੈ। ਉਸ ਤੋਂ ਬਾਅਦ ਕੋਰ ਵਾਲੇ ਮਾਨ ਦਾ ਇੱਕ ਗਾਣਾ ਆਇਆ ਬਰੂਦ, ਉਹਦੀ ਵੀਡੀਓ ਦੇ ਵਿੱਚ ਵੀ ਭਾਨੇ ਸਿੱਧੂ ਨੇ ਕੰਮ ਕੀਤਾ ਹੈ। ਹੁਣ ਜਿਹੜੀ ਨਵੀਂ ਕੰਟਰੋਵਰਸੀ ਭਾਨੇ ਨਾਲ ਜੁੜੀ ਸੀ ਪਿੱਛੇ ਜੇ, ਉਹ ਇਹ ਸੀ ਕਿ ਜਿਹੜੇ ਟਰੈਵਲ ਏਜੰਟ ਲੋਕਾਂ ਨਾਲ ਠੱਗੀਆਂ ਮਾਰਦੇ ਆ ਇਮੀਗ੍ਰੇਸ਼ਨ ਵਾਲੇ, ਉਹਨਾਂ ਨੇ ਜਿਹੜੇ ਲੋਕਾਂ ਤੋਂ ਠੱਗੀਆਂ ਮਾਰੀਆਂ ਸੀਗੀਆਂ, ਭਾਨੇ ਨੇ ਉਹਨਾਂ ਲੋਕਾਂ ਦੇ ਪੈਸੇ ਮੜਵਾਏ ਐ ਅੜ ਕੇ। ਬੜੇ ਲੋਕ ਭਾਨੇ ਸਿੱਧੂ ਕੋਲ ਜਾਂਦੇ ਆ, ਉਹਦੇ ਵਿਹੜੇ 'ਚ ਬਹੁਤ ਲੋਕਾਂ ਨੂੰ ਦੇਖਿਆ ਗਿਆ ਬੈਠਿਆਂ, ਉਹ ਸਾਰਿਆਂ ਦੇ ਮਸਲੇ ਹੱਲ ਕਰਦਾ ਹੈ। ਉੱਥੇ ਬਹੁਤ ਸਾਰੇ ਲੋਕਾਂ ਦੇ ਉਹਨੇ ਪੈਸੇ ਮੜਵਾਏ ਆ, ਬਹੁਤ ਸਾਰੀਆਂ ਧੀਆਂ ਦੇ ਘਰ ਵਸਾਏ ਆ ਉਹਨੇ, ਜਿਹਨਾਂ ਦਾ ਕੋਈ ਰੌਲਾ ਹੁੰਦਾ ਸੀ। ਕਿਸੇ ਦਾ ਵੀ ਕਿਸੇ ਤਰ੍ਹਾਂ ਦਾ ਰੌਲਾ ਹੋਏ ਤਾਂ ਭਾਨਾ ਉਹਨੂੰ ਜਿੱਥੇ ਤੱਕ ਹੋ ਸਕੇ ਨਿਬੇੜਨ ਦੀ ਕੋਸ਼ਿਸ਼ ਕਰਦਾ ਸੀ। ਇਹ ਚੀਜ਼ਾਂ ਲਾਈਵ ਦਿਖਾਈਆਂ ਗਈਆਂ ਇੰਟਰਨੈਟ ਦੇ ਉੱਤੇ। ਭਾਨੇ ਸਿੱਧੂ ਨੇ ਆਪਣੇ ਚੈਨਲ ਦੇ ਉੱਤੇ ਇੱਕ ਹੋਰ ਆਵਾਜ਼ ਉਠਾਈ ਸੀ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਸ਼ੁਰੂ ਕੀਤੀ ਜਾਏ, ਜੋ ਕਿ ਹੋਰ ਵੀ ਬਹੁਤ ਜਣਿਆਂ ਨੇ ਇਹ ਆਵਾਜ਼ ਉਠਾਈ ਹੈ। ਖਸਖਸ ਦੀ ਖੇਤੀ ਦੇ ਪਿੱਛੇ ਭਾਨੇ ਦਾ ਵਿਚਾਰ ਸੀ ਕਿ ਇਹਦੇ ਨਾਲ ਕਿਸਾਨਾਂ ਨੂੰ ਵਧੀਆ ਆਮਦਨ ਮਿਲੂਗੀ ਤੇ ਉਹ ਕਰਜ਼ੇ ਤੋਂ ਮੁਕਤ ਹੋਣਗੇ ਤੇ ਨਵਾਂ ਕਰਜ਼ਾ ਉਹਨਾਂ ਨੂੰ ਨਹੀਂ ਲੈਣਾ ਪਏਗਾ। ਉਹਦਾ ਕਹਿਣਾ ਹੈ ਵੀ ਜੇ ਕਿਸਾਨਾਂ ਦੇ ਪੁੱਤਾਂ ਕੋਲ ਵਧੀਆ ਆਮਦਨ ਹੋਏਗੀ ਤਾਂ ਉਹ ਬਾਹਰ ਨਹੀਂ ਜਾਣਗੇ ਜ਼ਮੀਨਾਂ ਵੇਚ ਕੇ, ਇੱਥੇ ਹੀ ਰਹਿ ਕੇ ਆਪਦਾ ਕੰਮ ਕਰ ਸਕਣਗੇ। ਭਾਨੇ ਸਿੱਧੂ ਦਾ ਆਪਣਾ ਵਿਚਾਰ ਹੈ ਕਿ ਬੰਦੇ ਦਾ ਬਹੁਤਾ ਪੜ੍ਹਿਆ ਲਿਖਿਆ ਹੋਣਾ ਮੈਟਰ ਨਹੀਂ ਕਰਦਾ, ਬੰਦੇ ਦਾ ਇਹ ਮੈਟਰ ਕਰਦਾ ਵੀ ਉਹ ਸੱਚ ਨਾਲ ਕਿੰਨਾ ਕੁ ਚਿਰ ਖੜਦਾ ਹੈ ਤੇ ਕਿੱਥੋਂ ਕੁ ਤੱਕ ਖੜਦਾ ਹੈ, ਇਹ ਜ਼ਿਆਦਾ ਗੱਲ ਮੈਟਰ ਕਰਦੀ ਹੈ। ਫਿਰ ਸਨ 2023 ਦੇ ਵਿੱਚ ਭਾਨੇ ਨਾਲ ਇੱਕ ਹੋਰ ਰੌਲਾ ਜੁੜਦਾ ਹੈ ਕਿ ਭਾਨੇ ਨੇ ਕਿਸੇ ਪੁਲਿਸ ਵਾਲੇ ਨੂੰ ਗਾਲਾਂ ਕੱਢੀਆਂ। ਇਸ ਚੀਜ਼ ਦਾ ਰਿਪਲਾਈ ਭਾਨੇ ਸਿੱਧੂ ਨੇ ਲਾਈਵ ਆ ਕੇ ਸੋਸ਼ਲ ਮੀਡੀਆ ਤੇ ਕਰ ਦਿੱਤਾ ਤੇ ਇਹਦੇ ਕਰਕੇ ਫਿਰ ਇਹਦੇ ਤੇ ਪਰਚਾ ਦਰਜ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਕੁਝ ਕਿਸਾਨ ਜਥੇਬੰਦੀਆਂ ਤੇ ਬਲਕੌਰ ਸਿੰਘ ਹੋਰੀ, ਕੁਝ ਹੋਰ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਇਹਦੇ ਹੱਕ ਵਿੱਚ ਆ ਜਾਂਦੀਆਂ ਤੇ ਕੁਝ ਸਮੇਂ ਬਾਅਦ ਫਿਰ ਇਹਦੀ ਰਿਹਾਈ ਹੋ ਜਾਂਦੀ ਹੈ। ਲੈ ਹੁਣ ਗੱਲ ਕਰਦੇ ਹਾਂ ਤਾਜੀ ਕੰਟਰੋਵਰਸੀ ਦੀ ਵੀ ਜਿਹੜਾ ਨਵਾਂ ਮੁੱਦਾ ਜੁੜਿਆ ਵੀ ਜਿਹਦੇ ਕਰਕੇ ਭਾਨੇ ਨੂੰ ਗ੍ਰਿਫਤਾਰ ਕਰਿਆ, ਜਿਹਦੇ ਕਰਕੇ ਏਡਾ ਵੱਡਾ ਇਕੱਠ ਹੋਇਆ। ਇਹਦੇ ਵਿੱਚ ਪਹਿਲਾ ਕੇਸ ਤਾਂ ਇੱਕ ਮਹਿਲਾ ਟਰੈਵਲ ਏਜੰਟ ਹੈ ਜਿਹਨੇ ਕੇਸ ਕੀਤਾ ਹੈ ਵੀ ਭਾਨੇ ਨੇ ਮੇਤੋਂ 10,000 ਰੁਪਏ ਰਿਸ਼ਵਤ ਮੰਗੀ ਹੈ, ਵੀ ਉਹ 10,000 ਰੁਪਏ ਦੇ ਕੇ ਤੇਰਾ ਰੌਲਾ ਰਫਾ ਦਫਾ ਕਰਾ ਦੂੰਗਾ, ਇਦਾਂ ਕਰਕੇ ਉਹਨੇ ਕੇਸ ਕੀਤਾ ਹੈ। ਉਸ ਕੇਸ ਦੇ ਵਿੱਚ ਲੁਧਿਆਣੇ ਕੋਰਟ ਨੇ ਭਾਨੇ ਸਿੱਧੂ ਨੂੰ ਬਾਅਦ ਚ ਜ਼ਮਾਨਤ ਵੀ ਦੇ ਦਿੱਤੀ। ਪੁਲਿਸ ਵਾਲਿਆਂ ਨੇ ਫੜਿਆ, ਉਹਦਾ ਕਹਿੰਦੇ ਵੀ ਰਿਮਾਂਡ ਵੀ ਕੀਤਾ, ਵਾਟਐਵਰ ਜੋ ਵੀ ਹੋਇਆ ਹਨਾ, ਆਫਟਰ ਆਲ ਉਹਦੀ ਜ਼ਮਾਨਤ ਹੋ ਜਾਂਦੀ ਹੈ। ਕਹਿੰਦੇ ਜ਼ਮਾਨਤ ਤੇ ਬਾਹਰ ਆਣੇ ਵਾਲਾ ਸੀ ਭਾਨਾ, ਉਦੋਂ ਹੀ ਪਟਿਆਲੇ ਪੁਲਿਸ ਵੱਲੋਂ ਇੱਕ ਕੇਸ ਦਰਜ ਕੀਤਾ ਜਾਂਦਾ ਹੈ। ਕਹਿੰਦੇ ਵੀ ਭਾਨੇ ਸਿੱਧੂ ਨੂੰ ਕਿਸੇ ਬੰਦੇ ਨੇ ਵੀਡੀਓ ਦੇ ਵਿੱਚ ਪਛਾਣਿਆ ਵੀ ਇਹ ਉਹ ਬੰਦਾ ਹੈ ਭਾਨਾ ਜਿਹਨੇ ਇੱਕ ਦਿਨ ਮੇਰੀ ਚੈਨ ਖੋਹੀ ਸੀ ਸੋਨੇ ਦੀ, ਤੇ ਉਸ ਗੱਲ ਦਾ ਪ੍ਰੋਡਕਸ਼ਨ ਵਾਰੰਟ ਕੱਢ ਕੇ ਦੁਬਾਰਾ ਭਾਨੇ ਨੂੰ ਫੜਿਆ ਜਾਂਦਾ ਹੈ, ਜੋ ਹੁਣ ਜਿਸ ਕਰਕੇ ਦੁਬਾਰਾ ਫੜਿਆ ਹੋਇਆ ਹੈ। ਅੱਜ ਉਹਦੇ ਹੱਕ ਦੇ ਵਿੱਚ ਬਹੁਤ ਵੱਡਾ ਜਿਹੜਾ ਇੱਕ ਇਕੱਠ ਪਿੰਡ ਕੋਟ ਦੋਨੇ ਦੇ ਵਿੱਚ ਹੋਇਆ। ਹੁਣ ਤੁਹਾਨੂੰ ਕੀ ਲੱਗਦਾ ਹੈ ਵੀ ਕੀ bhana sidhu 10,000 ਰੁਪਏ ਦੀ ਰਿਸ਼ਵਤ ਮੰਗ ਸਕਦਾ ਹੈ? ਕੀ bhana sidhu ਕਿਸੇ ਦੀ ਚੈਨੀ ਖੋਹ ਸਕਦਾ ਹੈ, ਜਾਂ ਇਹ ਮਨਘੜੰਤ ਗੱਲਾਂ ਬਣਾ ਕੇ ਕੇਸ ਧੱਕੇ ਨਾਲ ਬਣਾਇਆ ਗਿਆ ਹੈ? ਇਸ ਚੀਜ਼ ਦਾ ਫੈਸਲਾ ਦੋਸਤੋ ਤੁਸੀਂ ਆਪ ਕਰਨਾ ਹੈ। ਮੈਂ ਭਾਨੇ ਸਿੱਧੂ ਦੀ ਸਾਰੀ ਕਹਾਣੀ ਤੁਹਾਡੇ ਕੋਲ ਫਰੋਲ ਦਿੱਤੀ ਹੈ। ਸਤਿ ਸ਼੍ਰੀ ਅਕਾਲ ਜੀ।